ਉਹ ਕੌਣ ਹੈ ਨੂਰੂ?
ਉਹਨਾਂ ਚੱਲੀ ਇਹਨਾਂ ਨੇ ਉਹ ਸਾਰਾ ਪ੍ਰਤਾਪ ਜਿਹੜੇ ਚੱਲੀ ਵਿਚਾਰਾ ਡੀਕਣ ਡਿਆ ਉਹਨੇ ਦੋਵਾਂ ਮਿੰਟਾਂ 'ਚ।
ਤੇ ਤੁਸੀਂ ਸਾਡੇ ਨਾਲ ਹੀ ਜਾਣਾ। ਓਏ ਪੱਤਰਕਾਰ ਆ ਗਏ ਓਏ, ਬੜੇ ਸ਼ੈਤਾਨ ਪੱਤਰਕਾਰ ਆ ਤੁਸੀਂ, ਬੜੇ ਭਰਾ ਜੇ ਮੇਰੇ।
ਤੁਸੀਂ ਨੀ ਨਾ ਦੱਸਣਾ
ਨਹੀਂ ਵੇਖੋ, ਹਾਂ ਹਾਂ, ਨਹੀਂ ਨਹੀਂ, ਇਲੈਕਸ਼ਨ ਇੱਕ ਮਿੰਟ ਵੀਰੇ, ਦੋ ਮਿੰਟ ਯਾਰ, ਦੋ ਮਿੰਟ ਜੇ ਗੱਲ ਕਰ ਲੈ।
ਨਹੀਂ ਨਹੀਂ, ਕੋਈ ਗੱਲ ਨਹੀਂ। ਉਹ
ਤੁਸੀਂ ਯਾਦਵਿੰਦਰ ਚਾਹਲ ਦੇ ਘਰ ਪਹੁੰਚੇ ਜੋ, ਕੀ ਕਹਿਣਾ ਚਾਹੁੰਦੇ ਜੋ?
ਆ ਕੀ ਮਾਮਲਾ ਹੋਇਆ ਸਰ? ਹੈ
ਕਿਉਂ ਸਰ, ਅੱਜ ਕਿਉਂ ਆਉਣਾ ਪਿਆ ਫਿਰ?
ਮਾਮਲਾ ਤਾਂ ਕੋਈ ਵੀ ਨਹੀਂ।
ਪੁਰਾਣਾ ਵਰਕਰ ਹੀ ਨਾਰਾਜ਼ ਹੈ ਤੁਹਾਡਾ।
ਨਹੀਂ ਨਹੀਂ, ਨਾਰਾਜ਼ ਨਹੀਂ ਗਾ ਯਾਰ, ਸਾਰੇ ਭਰਾ ਆ, ਸਾਰੇ ਭਰਾ ਆ।
ਨਾਰਾਜ਼ ਹੈ ਜੀ, ਉਹਨਾਂ ਨੇ ਨਾਰਾਜ਼ਗੀ ਸਾਹਮਣੇ ਤੁਹਾਡੇ ਕਹੀ ਆ ਵੀ ਨਾਰਾਜ਼ ਅਸੀਂ।
ਨਹੀਂ ਨਾਰਾਜ਼ ਯਾਰ।
ਉਹਨਾਂ ਨੇ ਤੁਹਾਡੇ ਖਿਲਾਫ ਭਰੀ ਆ,
ਚੱਕਰ
ਕੀ ਅੱਜ ਤੁਸੀਂ ਮਨਾਉਣ ਵਾਸਤੇ ਪਹੁੰਚੇ ਜੋ?
ਨਹੀਂ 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 ਮੰਨੇ ਨਹੀਂ, ਮਿਲਣ ਆਏ ਹਾਂ ਅਸੀਂ, ਸਾਡਾ ਭਰਾ ਆ।
ਫਿਰ ਉਹ ਨਹੀਂ ਮੰਨੇ।
ਅਸੀਂ ਇੱਥੇ ਲਾਗੇ ਇਹ ਵੋਟਾਂ ਕਹਿੰਦੇ ਪਏ ਹਾਂ ਤੇ ਵੇਖੋ ਜਦੋਂ ਘਰ ਅੱਗੋਂ ਆਵੇ, ਭਾਵੇਂ ਕਿਸੇ ਵੀ ਪਾਰਟੀ ਦਾ ਕੋਈ ਬੰਦਾ ਹੋਵੇ ਤੇ ਉਹਦੇ ਘਰੇ ਜਾਈਦਾ ਹੀ ਆ, ਤੇ ਇਹ ਤੇ ਸਾਡਾ ਭਰਾ ਆ, ਨੌਂ ਮਾਂ ਥੋੜਾ ਵੱਖ ਹੋ ਜਾਣਾ, ਨਾਲ ਹੀ ਰਹਿਣਾ।
ਪਰ ਕਾਫੀ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਨਾਰਾਜ਼ ਚੱਲਦੇ ਪਏ ਨੇ ਯਾਦਵਿੰਦਰ ਜੀ।
ਨਹੀਂ ਨਾਰਾਜ਼ ਯਾਰ, ਤੁਸੀਂ ਆਪੇ ਨਾਰਾਜ਼ ਕਰੀ ਜਾਂਦੇ ਜੇ।
ਮੰਤਰੀ ਸਾਹਿਬ,
ਨਹੀਂ ਨਾਰਾਜ਼, ਨਹੀਂ ਨਾਰਾਜ਼, ਐਵੇਂ ਨਾ ਕਰੀ ਜਾਓ।
ਤੁਸੀਂ ਉਹ ਯਾਦ ਲੜਦੇ ਹੋ।
ਨਹੀਂ ਫਿਰ ਕੀ ਯਾਰ, ਮੇਰੀ ਗੱਲ ਸੁਣੋ, ਲੋਕਤੰਤਰ ਆ, ਕੋਈ ਬੰਦਾ ਚੋਣ ਲੜ ਸਕਦਾ, ਤੁਸੀਂ ਵੀ ਖਲੋ ਜਾਓ, ਤੁਹਾਡੇ ਭਰਾ ਦਿੰਨੇ ਆ।
ਕੀ ਕਾਰਨ ਬਣਿਆ ਕਿ ਉਹਨੂੰ ਆਜ਼ਾਦ ਲੜਨਾ ਪਿਆ?
ਆਈ ਨਾ ਤੁਹਾਡੇ ਬੰਦੇ ਨਹੀਂ ਪੂਰੇ ਆਉਂਦੇ ਤਾਂ ਸਾਡੀ ਵਾਰੀ ਕਦੋਂ ਦੀ ਪ੍ਰਕਿਰਿਆ ਹੀ ਬੰਦ ਹੋ ਚੁੱਕੀ ਹੈ।
ਮੇਰੇ ਮੇਰੇ ਭਰਾ ਤੁਸੀਂ ਹੈਂ ਹੈਂ ਉਹ ਜਿਹੜੀ ਪਾਰਟੀ ਜਿੱਤਦੀ ਉਹ ਵਿੱਚ ਹੀ ਕੈਂਡੀਡੇਟ ਵੱਧ ਹੁੰਦੇ ਆ, ਜਿੱਥੇ ਪਾਰਟੀ ਦੀ ਜਿੱਤ ਹੋਵੇ, ਤਾਕਤ ਹੋਵੇ।
ਸਾਡੀ ਵਾਰੀ ਕਦੋਂ ਆਉਣੀ ਤੁਹਾਡੀ? ਹੁਣ ਯਾਦਵਿੰਦਰ ਮੰਨਿਆ ਕਿ ਨਹੀਂ ਮੰਨਿਆ?
ਯਾਰ ਸਾਡਾ ਭਰਾ ਆ, ਉਹ ਕਦੋਂ ਰੁੱਸਿਆ ਕਦੋਂ ਅਸੀਂ, ਤੁਸੀਂ ਐਵੇਂ ਕਰੀ ਜਾਂਦੇ ਜੇ, ਫਿਰ ਕੀ ਆ, ਹਰ ਬੰਦਾ ਲੜ ਸਕਦਾ ਇਲੈਕਸ਼ਨ ਹੈ।
Okay sir.
Okay ਜੀ।
ਆਪਾਂ ਜੀ ਤਿੰਨ ਨੰਬਰ ਵਾਰਡ ਦੇ ਉੱਤੇ ਤਰਨਤਾਰਨ ਦੇ ਵਿੱਚ ਨਗਰ ਕੌਂਸਲਾਂ ਜਿਹੜੀਆਂ, ਉਹਨਾਂ ਦੇ ਤਿੰਨ ਨੰਬਰ ਵਾਰਡ ਦੇ ਉੱਤੇ ਜਿਹੜੀ ਅਸੀਂ ਚੋਣ ਲੜ ਰਹੇ ਹਾਂ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਵਾਈਫ ਜਿਹੜੇ ਉਹ ਆਮ ਆਦਮੀ ਪਾਰਟੀ ਵੱਲੋਂ ਖਲੋਤੇ ਆ ਤੇ ਆਪਾਂ ਆਜ਼ਾਦ ਉਮੀਦਵਾਰ ਵੱਲੋਂ ਜਿਹੜੀ ਆ ਉਹ ਚੋਣ ਲੜ ਰਹੇ ਹਾਂ।
ਤੁਸੀਂ ਵੈਸੇ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਹਾਂਜੀ, ਬਿਲਕੁਲ।
ਕੀ ਕੀ ਡੈਜ਼ਿਗਨੇਸ਼ਨ?
ਮੇਰੇ ਕੋਲ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਪੰਜਾਬ ਐਜੂਕੇਸ਼ਨ ਡਿਵੈਲਪ ਬੋਰਡ ਦਾ ਮੈਂਬਰ ਹਾਂ ਜੀ ਤੇ ਨਾਲ ਮੈਂ ਬਲਾਕ ਪ੍ਰਧਾਨ ਵੀ ਹਾਂ ਤਰਨਤਾਰਨ ਦਾ, ਫਿਰ ਮੈਂ ਜ਼ਿਲ੍ਹੇ ਦਾ ਯੂਥ ਜਨਰਲ ਸਕੱਤਰ ਵੀ ਹਾਂ ਜੀ।
ਤੇ ਇਲੈਕਸ਼ਨ ਕੌਣ ਲੜ ਰਿਹਾ ਤੁਹਾਡੇ ਵੱਲੋਂ?
ਮੇਰੇ ਵਾਈਫ ਲੜ ਰਹੇ ਜੀ,
ਅੱਛਾ ਜੀ, ਕੀ ਨਾਮ ਉਹਨਾਂ ਦਾ?
ਜਤਿੰਦਰ ਕੌਰ ਹੈ ਜੀ ਉਹਨਾਂ ਦਾ।
ਤੇ ਅੱਜ ਇੱਥੇ ਕੈਬਨਿਟ ਮਿਨਿਸਟਰ ਆਏ ਸੀ ਲਾਲਜੀਤ ਸਿੰਘ ਭੁੱਲਰ, ਲੋਕਲ ਐਮਐਲਏ ਆਏ ਸੀ, ਕੀ ਕਾਰਨ ਹੋਇਆ, ਕੀ ਗੱਲਬਾਤ ਹੋਈ?
ਦੇਖੋ ਜੀ, ਮੰਤਰੀ ਸਾਹਿਬ ਆਏ ਸੀ, ਨਾਲ ਐਮਐਲਏ ਸਾਹਿਬ ਵੀ ਆਏ ਸੀ, ਸਾਰੇ ਜਿੰਨੇ ਵੀ ਸਾਡੇ ਸਤਿਕਾਰਯੋਗ ਨੇ, ਸਾਰੇ ਜਿਹੜੇ ਸਾਡੀ ਪਾਰਟੀ ਦੇ ਅਹੁਦੇਦਾਰਾਂ 'ਤੇ ਬੈਠੇ ਨੇ, ਜਿਹੜੇ ਆਪਣੇ ਚੇਅਰਮੈਨ ਸਾਹਿਬ ਹੋ ਗਏ ਗੁਰਦੇਵ ਸਿੰਘ ਲਾਖਣਾ ਜੀ, ਬਹਿੜਵਾਲ ਸਾਹਿਬ ਹੋ ਗਏ ਯੋਜਨਾ ਬੋਰਡ ਦੇ ਚੇਅਰਮੈਨ, ਸਾਰੇ ਸਾਡੇ ਕੋਲ ਆਏ ਸੀਗੇ ਇੱਥੇ ਕਿ ਤੁਸੀਂ ਕਾਗਜ਼ ਵਾਪਸ ਲੈ ਲਓ ਤੇ ਸੋਹਲ ਸਾਹਿਬ ਦੀ ਮਦਦ ਕਰੋ। ਪਰ ਮੈਨੂੰ ਪਾਰਟੀ ਵੱਲੋਂ ਹਰਾਸਮੈਂਟ ਹੀ ਇੰਨਾ ਕੀਤਾ ਗਿਆ ਵਾ ਕਿ ਮੈਂ ਇਹਨਾਂ ਜਿਹੜੇ ਅੱਜ ਆਏ ਇਹਨਾਂ ਦੀ ਮੈਂ ਵੇਟ ਜਿਹੜੀ ਆ ਉਹ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਕਰਦਾ ਪਿਆ ਹਾਂ ਕਿ ਮੈਨੂੰ ਆਣ ਕੇ ਮਿਲੋ ਕਿ ਮੇਰੇ ਨਾਲ ਕੀ ਕਰਨਾ ਵਾ, ਮੇਰੇ ਨਾਲ ਧੱਕਾ ਹੋ ਰਿਹਾ ਵਾ, ਮੈਨੂੰ ਹੱਕ ਮੇਰਾ ਬਣਦਾ ਵਾ। ਸੋਹਲ ਸਾਹਿਬ ਦੀ ਵਾਈਫ, ਸੋਹਲ ਸਾਹਿਬ ਕੋਲ ਤੇ ਅੱਗੇ ਐਮਐਲਏਸ਼ਿਪ ਹੈਗੀ ਆ, ਉਹਦੀ ਵਾਈਫ ਨੇ ਐਮਸੀ ਬਣ ਕੇ ਕੀ ਲੈਣਾ ਵਾ? ਪਰ ਨਹੀਂ, ਉਹਨਾਂ ਨੇ ਇਸ ਚੀਜ਼ ਨੂੰ ਇਗਨੋਰ ਕਰਕੇ ਸੋਹਲ ਸਾਹਿਬ ਦੀ ਵਾਈਫ ਨੂੰ ਜਿਹੜੀ ਉਹ ਟਿਕਟ ਦਿੱਤੀ ਗਈ ਆ ਤੇ ਅੱਜ ਮੈਨੂੰ ਕਹਿੰਦੇ ਕਿ ਤੁਸੀਂ ਕਾਗਜ਼ ਵਾਪਸ ਲਓ, ਪਰ ਅਸੀਂ ਆਪਣੇ ਫੈਸਲੇ ਤੇ ਅਟਲ ਹਾਂ। ਅਸੀਂ ਅ, ਜਿਹੜੀ ਚੋਣ ਹੈ ਉਹ ਲੜਾਂਗੇ, ਲੜ ਕੇ ਜਿਹੜੀ ਉਹ ਉਹ ਜਿੱਤ ਕੇ ਵਿਖਾਵਾਂਗੇ ਇਹਨਾਂ ਨੂੰ ਜੀ।
ਕੀ ਲੋੜ ਪੈ ਗਈ ਪੰਜਾਬ ਹਰਿਆਣਾ ਹਾਈ ਕੋਰਟ ਜਾਣ ਵਾਸਤੇ?
ਦੇਖੋ ਜੀ, ਇਹ ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਉਹ ਸੱਤਾ ਧਿਰ ਹੈ ਇਸ ਟਾਈਮ ਤੇ, ਸਟੈਂਡਿੰਗ ਐਮਐਲਏ ਹੈ ਜਿਹਦੀ ਵਾਈਫ ਦੇ ਨਾਲ ਅਸੀਂ ਅਗੇਂਸਟ ਜਿਹੜੀ ਉਹ ਇਲੈਕਸ਼ਨ ਲੜ ਰਹੇ ਹਾਂ। ਇਸ ਕਰਕੇ ਸਾਨੂੰ ਪਤਾ ਸੀਗਾ ਕਿ ਇਹਨਾਂ ਨੇ ਸਾਡੇ ਪੇਪਰ ਜਿਹੜੇ ਆ ਉਹ ਹੋ ਸਕਦਾ ਹੈ ਕਿ ਅ, ਰੱਦ ਕਰਵਾਉਣ ਦੀ ਕੋਸ਼ਿਸ਼ ਕਰਨ। ਇਸ ਕਰਕੇ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਸਾਨੂੰ ਮਾਨਯੋਗ ਅਦਾਲਤ ਨੇ ਬਹੁਤ ਵਧੀਆ ਫੈਸਲਾ ਦਿੱਤਾ ਹੈ ਤੇ ਸਾਡੇ ਕਾਗਜ਼ ਜਿਹੜੇ ਉਹ ਸਬਮਿਟ ਹੋ ਚੁੱਕੇ ਆ ਜੀ।
ਚੋਣ ਨਿਸ਼ਾਨ?
ਚੋਣ ਨਿਸ਼ਾਨ ਕੀ ਮਿਲਿਆ?
ਚੋਣ ਨਿਸ਼ਾਨ ਸਾਨੂੰ ਮਾਈਕ ਮਿਲਿਆ ਹੈ ਜੀ।
ਮੈਡਮ, ਕੀ ਨਾਮ ਹੈ ਆਪਣਾ ਤੇ ਕਿਹੜੀ ਵਾਰਡ ਤੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ?
ਮੇਰਾ ਨਾਮ ਜਤਿੰਦਰ ਕੌਰ ਆ, ਮੈਂ ਵਾਰਡ ਨੰਬਰ ਤਿੰਨ ਤੋਂ ਇਲੈਕਸ਼ਨ ਲੜ ਰਹੀ ਹਾਂ।
ਅੱਛਾ, ਤੇ ਤੁਹਾਡੇ ਆਪੋਜੀਸ਼ਨ 'ਚ ਕੌਣ ਨੇ?
ਮੇਰੇ ਆਪੋਜੀਸ਼ਨ 'ਚ ਐਮ ਐਲ ਏ ਕਸ਼ਮੀਰ ਸਿੰਘ ਸੋਹਲ ਦੇ ਵਾਈਫ ਨਵਜੋਤ ਕੌਰ ਹੁੰਦਲ ਆ।
ਤੇ ਤੁਸੀਂ ਅ, ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਹਾਂਜੀ, ਅਸੀਂ ਆਮ ਆਦਮੀ ਪਾਰਟੀ ਤੋਂ ਪਿਛਲੇ ਪੰਜ ਸਾਲਾਂ ਤੋਂ ਜੁੜੇ ਹੋਏ ਹਾਂ। ਆਮ ਆਦਮੀ ਪਾਰਟੀ ਲਈ ਅਸੀਂ ਬਹੁਤ ਜ਼ਿਆਦਾ ਵਰਕ ਕੀਤਾ।
ਤੇ ਕੀ ਜ਼ਰੂਰਤ ਪੈ ਗਈ ਕਿ ਆਪਣੀ ਹੀ ਪਾਰਟੀ ਦੇ ਅਗੇਂਸਟ ਹੋ ਕੇ ਤੁਸੀਂ ਇਲੈਕਸ਼ਨ ਲੜ ਰਹੇ ਹੋ?
ਵੇਖੋ ਜੀ, ਜਦੋਂ ਪਾਰਟੀ ਨੇ ਜਿਹੜੇ ਪੁਰਾਣੇ ਵਲੰਟੀਅਰ ਸੀਗੇ, ਜਿਨ੍ਹਾਂ ਨੇ ਬਹੁਤ ਸਖਤ ਮਿਹਨਤ ਕੀਤੀ ਸੀਗੀ, ਉਹਨਾਂ ਨੂੰ ਇਗਨੋਰ ਕਰਕੇ ਤੇ ਐਮ ਐਲ ਏ ਸਾਹਿਬ ਦੀ ਵਾਈਫ ਨੂੰ ਟਿਕਟ ਦੇਣ ਦਾ ਫੈਸਲਾ ਕੀਤਾ ਸੀਗਾ, ਤੇ ਫਿਰ ਅਸੀਂ ਅਗੇਨਸਟ ਹੋਏ ਕਿ ਚਲੋ ਜੇਕਰ ਸਾਨੂੰ ਨਹੀਂ ਤੇ ਜਿਹੜੇ ਵਾਰਡ, ਇਸ ਵਾਰਡ ਦੇ ਵਿੱਚ ਹੋਰ ਵਰਕਰਾਂ ਨੇ ਬਹੁਤ ਮਿਹਨਤ ਕੀਤੀ ਆ, ਉਹਨਾਂ ਨੂੰ ਪਹਿਲ ਦੇਣੀ ਚਾਹੀਦੀ ਸੀਗੀ। ਪਰ ਜਦੋਂ ਉਹਨਾਂ ਨੂੰ ਵੀ ਨਹੀਂ ਮਿਲੀ ਤੇ ਫਿਰ ਅਸੀਂ ਫੈਸਲਾ ਕੀਤਾ ਕਿ ਅਸੀਂ ਇਸ ਟਿਕਟ ਤੇ ਲੜਾਂਗੇ।
ਤੁਹਾਡੇ ਵਰਗੇ ਹੋਰ ਕਿੰਨੇ ਉਮੀਦਵਾਰ ਹੋਣੇ ਨੇ ਜਿਹੜੇ ਲੜਨਾ ਚਾਹੁੰਦੇ ਸੀ ਲੇਕਿਨ ਪ੍ਰੈਸ਼ਰ 'ਚ ਨਹੀਂ ਲੜ ਪਾਏ?
ਬਹੁਤ ਸਾਰੇ ਵਲੰਟੀਅਰ ਆ, ਮ- ਬਹੁਤ ਪੁਰਾਣੇ ਵਲੰਟੀਅਰ ਆ, ਜਿਨ੍ਹਾਂ ਨੇ ਪਾਰਟੀ ਲਈ ਬਹੁਤ ਮਿਹਨਤ ਕੀਤੀ ਆ ਤੇ ਉਹ ਬਹੁਤ ਹੁਣ ਇਸ ਟਾਈਮ ਤੇ ਨਾਰਾਜ਼ਗੀ ਦੇ ਵਿੱਚ ਚੱਲਣ ਡਏ ਆ, ਕਿਉਂਕਿ ਉਹਨਾਂ ਨੂੰ ਪੂਰੀ ਆਸ ਸੀਗੀ ਕਿ ਜੇ ਅਸੀਂ ਮਿਹਨਤ ਕੀਤੀ ਹੈ ਤੇ ਸਾਨੂੰ ਪਾਰਟੀ ਵੱਲੋਂ ਇਹ ਐਮ ਸੀ ਦੀ ਇਲੈਕਸ਼ਨ ਦੇ ਵਿੱਚ ਮੌਕਾ ਦਿੱਤਾ ਜਾਊਗਾ, ਪਰ ਅ, ਪਾਰਟੀ ਨੇ ਉਹਨਾਂ ਨੂੰ ਮੌਕਾ ਨਹੀਂ ਦਿੱਤਾ।
ਅੱਛਾ ਜੀ, ਤੇ ਹੁਣ ਅੱਗੇ ਕੀ ਸਟਾ- ਅੱਜ ਤੁਹਾਡੇ ਕੋਲ ਕੈਬਨਿਟ ਮਿਨਿਸਟਰ ਵਗੈਰਾ ਆਏ ਸੀ?
ਹਾਂਜੀ, ਉਹ ਅ, ਸਾਰੇ ਕੈਬਨਿਟ ਮਿਨਿਸਟਰ ਸਤਿਕਾਰਯੋਗ ਸਾਰੇ ਪਾਰਟੀ ਦੇ ਅਹੁਦੇਦਾਰ ਆਏ ਸੀਗੇ, ਚੇਅਰਮੈਨ ਸਾਹਿਬ ਸਾਰੇ ਆਏ ਸੀਗੇ। ਪਰ ਅਸੀਂ ਹੁਣ ਆਪਣਾ ਜਿਵੇਂ ਅ, ਸਾਨੂੰ ਅ, ਮਾਈਕ ਅ, ਚੋਣ ਨਿਸ਼ਾਨ ਮਿਲ ਚੁੱਕਾ ਵਾ, ਇਸ ਕਰਕੇ ਅਸੀਂ ਹੁਣ ਆਪਣਾ ਫੈਸਲਾ ਵਾਪਸ ਨਹੀਂ ਲਿਆ।
ਜੇ ਤੁਸੀਂ ਚੋਣ ਜਿੱਤ ਜਾਂਦੇ ਤੇ ਕਿਹੜੇ ਖਾਤੇ 'ਚ ਸ਼ੀਟ ਜਾਊਗੀ?
ਅਜੇ ਅਸੀਂ ਇਸ ਬਾਰੇ ਕੋਈ ਵੀ ਫੈਸਲਾ ਨਹੀਂ ਕੀਤਾ, ਕਿਉਂਕਿ ਅਸੀਂ ਅਜੇ ਕਿਸੇ ਵੀ ਪਾਰਟੀ ਨਾਲ ਰਲਣ ਦਾ ਫੈਸਲਾ ਨਹੀਂ ਲਿਆ। ਅਸੀਂ ਅਜੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਹਾਂ। ਸਾਡਾ ਫੈਸਲਾ ਸਿਰਫ ਇਹੀ ਹੀ ਕਿ ਅਸੀਂ ਉਹਨਾਂ ਵਰਕਰਾਂ ਦੀ ਆਵਾਜ਼ ਬਣੇ ਆ ਜਿਹੜੇ ਅ, ਵਿਚਾਰੇ ਅ, ਬਹੁਤ ਮਿਹਨਤ ਕਰਦੇ ਰਹੇ ਆ ਤੇ ਉਹ ਅੱਗੇ ਨਹੀਂ ਆ ਸਕੇ। ਉਹਨਾਂ ਦੀ ਆਵਾਜ਼ ਬੁਲੰਦ ਕਰਨ ਲਈ ਅਸੀਂ ਆਏ ਆ, ਅੱਗੇ ਆਏ ਆ, ਨਹੀਂ ਤੇ ਅ, ਅਸੀਂ ਅ, ਕਿਸੇ ਵੀ ਪਾਰਟੀ ਨਾਲ ਜਾਣ ਦਾ ਅਜੇ ਕੋਈ ਫੈਸਲਾ ਨਹੀਂ ਲਿਆ।
ਕਿਵੇਂ ਲੱਗਦਾ ਵਾਰਡ ਦੇ ਵਿੱਚ ਤੁਹਾਡਾ ਵੋਟਰਾਂ ਵੱਲੋਂ ਕਿਸ ਤਰ੍ਹਾਂ ਦੀ ਆਵਾਜ਼ ਰਿਸਪੌਂਸ ਹੈਗਾ?
ਅਸੀਂ ਵੇਖੋ ਜੀ, ਅ, ਸਿਰਫ ਵਾਰਡ ਨੰਬਰ ਤਿੰਨ ਚੋਂ ਨਹੀਂ, ਜਦੋਂ ਐਮਐਲਏ ਇਲੈਕਸ਼ਨ ਸੀਗੀ ਅਸੀਂ ਬੜੇ ਪਿੰਡਾਂ ਦੇ ਵਿੱਚ ਵੀ ਗਏ ਆ, ਬੜੀਆਂ ਵਾਰਡਾਂ 'ਚ ਵੀ ਕੰਮ ਕੀਤਾ ਵਾ। ਉਦੋਂ ਸਾਡੇ ਨਾਲ ਬੜੀਆਂ ਲੇਡੀਜ਼ ਜੁੜੀਆਂ ਸੀਗੀਆਂ। ਇਸ ਕਰਕੇ ਸਾਨੂੰ ਲੱਗਦਾ ਵਾ, ਵੇਖੋ ਐਮਐਲਏ ਸਾਹਿਬ ਦੇ ਵਾਈਫ ਤੇ ਗਏ ਹੀ ਨਹੀਂ ਆ ਲੋਕਾਂ ਦੇ ਘਰਾਂ 'ਚ। ਸਾਨੂੰ ਲੋਕਾਂ ਵੱਲੋਂ ਉਦੋਂ ਵੀ ਬੜਾ ਵਧੀਆ ਹੁੰਗਾਰਾ ਮਿਲਿਆ ਸੀਗਾ ਤੇ ਹੁਣ ਵੀ ਪੂਰੀ ਆਸ ਹੈ ਕਿ ਲੋਕ ਸਾਡਾ ਪੂਰਾ ਸਾਥ ਦੇਣਗੇ।